ਕਿਸਾਨ ਵੀਰੋ, ਇੱਕ ਪਾਸੇ ਸਰਕਾਰ ਕਹਿੰਦੀ ਪਰਾਲੀ ਨੂੰ ਅੱਗ ਨਾ ਲਾਓ ਤੇ ਉਸ ਦਾ ਕੋਈ ਨਾ ਕੋਈ ਪ੍ਰਬੰਧਨ ਕਰੋ। ਮਜ਼ਦੂਰ ਤਾਂ ਚਲੋ ਮਿਲਦੀ ਨਹੀਂ, ਬਹੁਤ ਘੱਟ ਨੇ ਮਜ਼ਦੂਰ। ਸੋ ਇਸ ਦੇ ਨਾਲ ਨਾਲ ਜਿਹੜੀਆਂ ਹੋਰ ਸਮੱਸਿਆਵਾਂ ਵੀ ਨੇ ਪਰਾਲੀ ਦੀਆਂ, ਕੋਈ ਜ਼ਰੂਰੀ ਨਹੀਂ ਕਿ ਹਰੇਕ ਬੰਦੇ ਕੋਲੇ ਮਲਚਰ ਹੋਵੇ ਜਾਂ ਵੱਡੀ ਮਸ਼ੀਨਰੀ ਹੋਵੇ। ਦੂਸਰੀ ਗੱਲ ਇਹ, ਉਹ ਲੋਹਾ ਵੀ ਇੰਨਾ ਖਰੀਦਣ ਦਾ ਕੋਈ ਫਾਇਦਾ ਨਹੀਂ, ਜੇ ਸਮਰੱਥਾ ਹੈ ਵੀ ਹੈ ਤਾਂ ਇੰਨਾ ਜ਼ਿਆਦਾ ਆਮ ਕਿਸਾਨ ਨੂੰ ਲੋਹਾ ਇਕੱਠਾ ਕਰਨ ਦਾ ਕੋਈ ਫਾਇਦਾ ਨਹੀਂ, ਗਲਤੀ ਆ ਵੱਡੀ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਗੱਠਾਂ ਦੀ। ਆਪਾਂ ਕੀ ਕਰਿਆ ਕਿ ਭਾਈ ਠੀਕ ਹੈ, ਜੇ ਸਰਕਾਰ ਕਹਿੰਦੀ ਆਪਾਂ ਗੱਠਾਂ ਬਣਵਾ ਲੈਂਦੇ ਹਾਂ, ਤਾਂ ਇਹਨਾਂ ਨੂੰ ਗੱਠਾਂ ਜਿਹੜੇ ਬਣਾਉਣ ਵਾਲੇ ਨੇ ਉਹ ਛੇ ਛੇ ਸੱਤ ਸੱਤ ਅੱਠ ਅੱਠ ਦਿਨ ਇਸ ਨੂੰ ਚੁੱਕਦੇ ਨਹੀਂ। ਆਹ ਹੁਣ ਤੁਸੀਂ ਆਪਣੇ ਹੀ ਹਾਲਾਤ ਵੇਖ ਲਓ। ਆਹ ਲਓ, ਮੈਂ ਤੁਹਾਨੂੰ ਆਹ ਹਾਲਾਤ ਦਿਖਾ ਰਿਹਾ, ਆਹ ਆਹ ਜ਼ਮੀਨ ਦੇ ਹਾਲਾਤ ਨੇ। ਮਤਲਬ ਕਿ ਜੇ ਵੱਤਰ ਘਟ ਗਿਆ ਤਾਂ ਇਹ ਕੀ ਨੁਕਸਾਨ ਦੇਣਗੇ। ਕੁਛ ਲੋਕ ਜਿਹੜੇ ਜਾਂ ਕਹਿ ਲਈਏ ਅਖੌਤੀ ਮਾਹਰ ਨੇ ਜਾਂ ਜਿਹੜੇ ਸਰਕਾਰ ਦੇ ਚਹੇਤੇ ਨੇ, ਉਹਨਾਂ ਨੇ ਇਹ ਵੀ ਕਹਿਣਾ ਕਿ ਤੁਸੀਂ ਦੁਬਾਰੇ ਜੇ ਰੌਣੀ ਕਰ ਦਿਓਗੇ ਤਾਂ ਬੜੀ ਛੇਤੀ ਵੱਤਰ ਆ ਜਾਏਗੀ, ਅਜੇ ਪੰਦਰਾਂ ਵੀਹ ਨਵੰਬਰ ਤੱਕ, ਦਸੰਬਰ ਦੇ ਨੇੜੇ ਤੱਕ ਵੀ ਜਾ ਕੇ ਕਣਕ ਬੀਜ ਸਕਦੇ ਹੋ। ਇਹ ਗੱਲ ਬਿਲਕੁਲ ਇਸ ਤਰ੍ਹਾਂ ਕਹਿਣ ਨੂੰ ਹੈ ਜਿਵੇਂ ਕਿਸਾਨ ਮੋਟੀ ਨੌਕਰੀ ਲੈਣ ਵਾਲਿਆਂ ਨੂੰ ਇਹ ਕਹਿ ਦੇਣਾ ਕਿ ਜੇ ਤੁਹਾਨੂੰ ਜਿਹੜੀ ਤਨਖਾਹ ਮਿਲਦੀ ਹੈ ਹਰ ਮਹੀਨੇ, ਅਗਲੇ ਮਹੀਨੇ ਤੁਸੀਂ ਇਸ ਤਰ੍ਹਾਂ ਕਰੋ, ਜਿੱਥੇ ਤੁਹਾਨੂੰ ਡੇਢ ਲੱਖ ਰੁਪਇਆ ਮਹੀਨੇ ਦਾ ਮਿਲਦਾ, ਉੱਥੇ ਤੁਸੀਂ ਅਗਲੇ ਮਹੀਨੇ ਲੱਖ ਰੁਪਇਆ ਲੈ ਲਿਓ ਜਾਂ ਸੱਤਰ ਅੱਸੀ ਹਜ਼ਾਰ ਲੈ ਲਿਓ ਜਾਂ ਅੱਵਲ ਲਿਓ ਹੀ ਨਾ। ਨਾ ਲਿਓ ਦੀ ਮੈਂ ਗੱਲ ਤਾਂ ਕਰ ਰਿਹਾ ਵਾਂ ਕਿਉਂਕਿ ਇੱਕ ਕਿਸਾਨ ਹੈ ਜਿਹਨੂੰ ਕਈ ਵਾਰੀ ਕੁਛ ਵੀ ਨਹੀਂ ਪੱਲੇ ਪੈਂਦਾ, ਕਿਉਂਕਿ ਇੱਥੇ ਮੇਰੇ ਨੇੜੇ ਤੇੜੇ ਕੁਛ ਉਹ ਕਿਸਾਨ ਵੀ ਨੇ ਜਿਹੜੇ ਵੀਰਾਂ ਦੀ ਇਸ ਵਾਰ ਝੋਨਾ ਹੋਇਆ ਹੀ ਨਹੀਂ, ਮਤਲਬ ਮੁੰਜਰਾਂ ਹੀ ਨਹੀਂ ਲੱਗੀਆਂ ਹੈਗੀਆਂ। ਮਾੜਾ ਮੋਟਾ ਕੀ ਕਹਿਣਾ ਵੀ ਛੇ ਸੱਤ ਕਿੱਲਿਆਂ ਚੋਂ ਇੱਕ ਟਰਾਲੀ ਭਰ ਗਈ ਹੋਵੇ। ਸੋ ਮੈਂ ਗੱਲ ਕਰ ਰਿਹਾ ਵੀ ਹੁਣ ਇਹਨਾਂ ਦਾ ਕੀ ਕਰੇ, ਥੋੜ੍ਹੀਆਂ ਗੱਠਾਂ ਹੋਣ, ਦੋ ਚਾਰ ਸੌ ਹੋਵੇ, ਆਪਾਂ ਲੇਬਰ ਵੀ ਲਾ ਲਈਏ, ਪਰ ਇੰਨੀ ਜ਼ਿਆਦਾ ਗੱਠ ਨੂੰ ਤੁਸੀਂ ਆਪ ਸਿਆਣੇ ਹੋ ਵੀ ਦੱਸੋ ਇਹਨੂੰ ਇਹਨੂੰ ਕਿਵੇਂ ਮਤਲਬ ਕਿ ਚੁੱਕਿਆ ਜਾ ਸਕਦਾ। ਸੋ ਇਹਦਾ ਇਹੀ ਜਵਾਬ ਜਿਹੜਾ ਉਹ ਐਸ ਡੀ ਐਮ ਸਾਹਿਬ ਦੇਣ ਅਤੇ ਇਸ ਦੇ ਨਾਲ ਨਾਲ ਜਿਹੜਾ ਖੇਤੀਬਾੜੀ ਵਿਭਾਗ ਹੈ। ਜਿਵੇਂ ਮੈਂ ਗੱਲ ਕਰੀ ਐਸ ਡੀ ਐਮ ਸਾਹਿਬ ਦੀ, ਤਾਂ ਉਹ ਨਾਭੇ ਦੇ ਜਿਹੜੇ ਐਸ ਡੀ ਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ, ਜਿਹੜੇ ਪਟਵਾਰੀ ਸਾਹਿਬ ਵੀ ਸਾਡੇ ਨੇ, ਉਹ ਵੀ ਜਦੋਂ ਆਉਂਦੇ ਨੇ ਅੱਗ ਲੱਗੀ ਦੀ ਰਿਪੋਰਟ ਤਾਂ ਸਾਰੇ ਦੇ ਦਿੰਦੇ ਨੇ, ਪਰ ਜਿਹੜੀਆਂ ਆਹ ਕਥਿੱਤਾਂ ਹੁੰਦੀਆਂ ਨੇ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਸਾਡੇ ਹਿਸਾਬ ਨਾਲ ਟੋਟਲੀ ਜ਼ਿੰਮੇਵਾਰ ਜਿਹੜੀ ਸਰਕਾਰ ਹੈ, ਅਤੇ ਇਹਦਾ ਜਿਹੜਾ ਵੱਡਾ ਨੁਕਸਾਨ ਕਰਨ ਦੇ ਵਿੱਚ ਹੱਥ ਜਿਹੜਾ ਸਰਕਾਰ ਦੇ ਆਪਣੇ ਬੰਦਿਆਂ ਦੇ, ਅਤੇ ਉਸ ਦੇ ਨਾਲ ਨਾਲ ਜਿਹੜੀ ਜਿਨ੍ਹਾਂ ਜਿਹੜੇ ਲੋਕਾਂ ਨੇ ਇਹ ਮਸ਼ੀਨਰੀ ਲਈ ਹੈ, ਜਿਹੜੇ ਜਾਂ ਹੋਣਾ ਤਾਂ ਇਹ ਚਾਹੀਦਾ ਵੀ ਜੇ ਜਿਵੇਂ ਗੱਠਾਂ ਬਣਾਈਆਂ ਨੇ ਉਵੇਂ ਉਹਨਾਂ ਨੂੰ ਚੁੱਕਣ ਦਾ ਸਹੀ ਪ੍ਰਬੰਧ ਹੋਣਾ ਚਾਹੀਦਾ। ਜੇ ਨਹੀਂ ਪ੍ਰਬੰਧ ਜਿੰਨਾ ਦੇਰ ਹੁੰਦਾ ਉਹਨਾਂ ਦੇਰ ਫਿਰ ਕੋਈ ਕਿਸਾਨ ਜਿਹੜੇ ਅੱਗ ਲਾਉਂਦੇ ਨੇ, ਫਿਰ ਉਹਨਾਂ ਦੇ ਉੱਪਰ ਚੀਂ ਚੀਂ ਤੁਸੀਂ ਕਿਉਂ ਕਰਦੇ ਹੋ? ਉੱਥੇ ਰੌਲਾ ਨਾ ਪਾਇਆ ਕਰੋ, ਉਹਨਾਂ ਨੂੰ ਤੁਸੀਂ ਗਲਤ ਨਹੀਂ ਕਹਿ ਸਕਦੇ ਹੈਗੇ। ਕੁਛ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਸਿੱਧੀ ਬਿਜਾਈ ਕਰ ਲਈ, ਕੋਈ ਕਹਿੰਦਾ ਜ਼ੀਰੋ ਡਰਿੱਲ ਨਾਲ। ਜ਼ੀਰੋ ਡਰਿੱਲ ਮਸ਼ੀਨ ਜਿਹੜੀ ਉਹ ਸਾਰੇ ਥਾਵਾਂ 'ਤੇ ਫਿੱਟ ਨਹੀਂ ਹੈਗੀ।
ਕਿਉਂਕਿ ਮੈਨੂੰ ਨਹੀਂ ਲੱਗਦਾ ਮੇਰੇ ਤੋਂ ਵੱਧ ਤਜਰਬੇ ਖੇਤ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਰੇ ਹੋਣਗੇ। ਜਿਹੜੀਆਂ ਮੈਰਾ ਜ਼ਮੀਨਾਂ ਨੇ ਜਾਂ ਕਹਿ ਲਈਏ ਹਲਕੀਆਂ ਜਾਂ ਰੇਤਲੀਆਂ ਨੇ, ਉੱਥੇ ਉਹ ਸੈੱਟ ਨਹੀਂ ਆਉਂਦੀ ਹੈਗੀ। ਅਤੇ ਦੂਜੀ ਗੱਲ ਇਹ ਵੀ ਅਸੀਂ ਕਿਉਂ ਕਰੀਏ ਇਸ ਤਰ੍ਹਾਂ? ਸਾਡਾ ਤਾਂ ਸਵਾਲ ਇਹ ਹੈ ਵੀ ਕਿਸਾਨ ਕਿਉਂ ਘਾਟਾ ਚੱਲੇ, ਚਾਹੇ ਵੀਹ ਕਿੱਲੋ ਕਿੱਲੇ ਦੀ ਕਿਉਂ ਨਾ ਹੋਵੇ। ਜੇ ਵੀਹ ਕਿੱਲੋ ਵੀ ਘਟਦੀ ਕਿੱਲੇ ਦੀ, ਕਿਉਂ, ਜਦੋਂ ਤੁਸੀਂ ਆਪਣੀ ਤਨਖਾਹ ਘੱਟ ਨਹੀਂ ਲੈ ਸਕਦੇ? ਸਰਕਾਰ ਆਪਣੀ ਜਿਹੜੇ ਮੋਟੇ ਮੁਨਾਫੇ ਨੇ ਜਾਂ ਜਿਹੜੇ ਮੰਤਰੀ ਸੰਤਰੀ ਨੇ, ਜੋ ਇਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਗਈਆਂ ਨੇ, ਜੋ ਇਹਨਾਂ ਦੇ ਭੱਤੇ ਨੇ, ਤਨਖਾਹਾਂ ਨੇ ਮੰਤਰੀਆਂ ਦੀਆਂ ਜਾਂ ਅਫਸਰਾਂ ਦੀਆਂ ਜਾਂ ਹੇਠਲੇ ਅਫਸਰਾਂ ਦੀਆਂ, ਜਦੋਂ ਉਹ ਨਹੀਂ ਉਹ 'ਚ ਥੋੜ੍ਹਾ ਜਿਹਾ ਫਰਕ ਪਾ ਸਕਦੇ, ਕਿਸਾਨ ਇਕੱਲਾ ਕਿਉਂ ਇਸ ਤਰ੍ਹਾਂ ਕਰੇ? ਸੋ ਆਹ ਹਾਲਾਤ ਨੇ ਜੀ, ਇਹ ਵੇਖ ਸਕਦੇ ਹੋ ਸੱਤ ਅੱਠ ਦਿਨਾਂ ਦੀਆਂ ਬਣੀਆਂ ਗੱਠਾਂ ਨੇ ਜੀ, ਜਾਂ ਜਿਹੜੀ ਆ ਕਰਚੇ ਉਦੋਂ ਵੀ ਪਹਿਲਾਂ ਦੇ ਵੱਡੇ ਹੋਏ ਨੇ ਤੇ ਇੰਨਾ ਜ਼ਿਆਦਾ ਹੈ। ਜੇ ਥੋੜ੍ਹੇ ਹੁੰਦੇ ਠੀਕ ਹੈ, ਦੋ ਚਾਰ ਕਿੱਲਿਆਂ ਦੇ ਹੁਣ ਬੰਦਾ ਕੋਈ ਇਹਦਾ ਯੱਬ ਕਰ ਲੈਂਦਾ। ਵੈਸੇ ਤੇ ਜਿਹੜੇ ਸਾਡੇ ਇੱਧਰਲੇ ਪੰਜਾਬੀ ਮਜ਼ਦੂਰ ਵੀਰ ਭੈਣ ਭਰਾ ਨੇ, ਉਹਨਾਂ ਤੋਂ ਲੰਬਾ ਸਮਾਂ ਇਹ ਇਹ ਇਹਨਾਂ ਦਾ ਕੰਮ ਵੀ ਨਹੀਂ ਹੁੰਦਾ ਹੈਗਾ, ਇਹ ਚੱਕਣੇ ਕਾਫੀ ਜ਼ਿਆਦਾ ਮੁਸ਼ਕਲ ਨੇ। ਅਤੇ ਲਗਾਤਾਰ ਜਿਹੜੇ ਜਾਂ ਫਿਰ ਜਿੱਥੇ ਲੇਬਰ ਜ਼ਿਆਦਾ ਪੰਜਾਬੀ ਵੀਰਾਂ ਦੀ, ਜਿੱਥੇ ਪੂਰੀ ਲੇਬਰ ਹੁੰਦੀ ਸਹੀ, ਉੱਥੇ ਆਪਣੇ ਵਾਲੇ ਪੰਜਾਬੀ ਘੱਟ ਨਹੀਂ ਹੈਗੇ, ਪਰ ਜਿੱਥੇ ਲੇਬਰ ਹੀ ਥੋੜ੍ਹੀ ਹੈ ਉੱਥੇ ਦੱਸੋ ਕੀ ਕਰੇ? ਜਦੋਂ ਕਿ ਜਿਹੜੀ ਪ੍ਰਵਾਸੀ ਨੇ ਉਹ ਲੇਬਰ ਜਿਹੜੀ ਗਰੁੱਪਾਂ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਇਹ ਚੀਜ਼ ਜਿਵੇਂ ਤਿੰਨ ਤਿੰਨ ਬੰਦੇ ਲੱਗ ਕੇ ਉਹ ਚੱਕੀ ਜਾਂਦੇ ਨੇ। ਸੋ ਇਹ ਜਿਹੜੀ ਸਮੱਸਿਆ, ਇਹਦੇ ਵੱਲ ਜਿਹੜੇ ਪ੍ਰਸ਼ਾਸਨ ਹੈ ਜਾਂ ਐਸ ਡੀ ਐਮ ਸਾਹਿਬ ਨਾਭਾ ਜਿਹੜੇ ਨੇ, ਉਹ ਇੱਧਰ ਧਿਆਨ ਜ਼ਰੂਰ ਦੇਣ, ਬਹੁਤ ਹੀ ਮਾੜੀ ਗੱਲ ਹੈਗੀ। ਸੋ ਜੇਕਰ ਸਾਡੇ ਨਾਲ ਵਾਰ-ਵਾਰ ਇਸ ਤਰ੍ਹਾਂ ਹੋਈ ਜਾਏਗਾ, ਅੱਗੇ ਵਾਸਤੇ ਅਸੀਂ ਕੀ ਸੋਚਾਂਗੇ? ਅੱਗ ਲਾਉਣਾ ਫਿਰ ਗਲਤ ਕਿਵੇਂ ਕਹਿ ਦੇਵਾਂਗੇ?